ਬੰਦੀ ਸਿੰਘਾਂ ਤੇ ਵੀ ਲਾਗੂ ਹੋਵੇਗਾ? ਇੱਕ ਵੱਡਾ ਸਵਾਲ ਹੈ ਕਿ ਬੰਦੀ ਸਿੰਘਾਂ ਬਾਰੇ ਵੀ ਨਿਆਂਪਾਲਿਕਾ ਵਿਚਾਰ ਕਰੇਗੀ ਕਿ ਉਹਨਾਂ ਨੂੰ ਵੀ ਰਿਹਾਈ ਦਿੱਤੀ ਜਾਵੇ, ਕਿਉਂਕਿ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਸਜ਼ਾ ਪੂਰੀ ਕਰ ਚੁੱਕੇ ਸਿੰਘਾਂ ਦੀ ਰਿਹਾਈ ਦੇ ਵਿੱਚ ਆਖਰਕਾਰ ਅੜਿੱਕਾ ਕੀ ਹੈ? ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਈ ਵਾਰ ਇਸ ਦੀ ਪੈਰਵਾਈ ਕਰ ਚੁੱਕੀ ਹੈ, ਪਰ ਜਿਹੜੀ ਹੈ ਉਸ ਦੇ ਵਿੱਚ ਕਾਮਯਾਬੀ ਮਿਲਦੀ ਹੋਈ ਨਜ਼ਰ ਨਹੀਂ ਆਈ। ਤਾਂ ਸੁਪਰੀਮ ਕੋਰਟ ਦਾ ਇਹ ਆਦੇਸ਼ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਆਧਾਰ ਬਣੇਗਾ, ਇਹ ਉਹ ਸਵਾਲ ਨੇ ਜਿਹੜੇ ਅੱਜ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਆਪਣੇ ਮਹਿਮਾਨਾਂ ਤੋਂ ਕੋਲੋਂ। ਸੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਆਖਰ ਕਿਹੜੇ-ਕਿਹੜੇ ਸਿੰਘ ਜਿਹੜੇ ਨੇ ਉਹ ਇਸ ਵਕਤ ਬੰਦੀ ਸਿੰਘ ਨੇ। ਦਵਿੰਦਰਪਾਲ ਸਿੰਘ 28 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ। ਗੁਰਦੀਪ ਸਿੰਘ ਖੇੜਾ 1990 ਤੋਂ ਜੇਲ੍ਹ ਦੇ ਵਿੱਚ ਬੰਦ ਨੇ ਲਗਭਗ, ਉਹਨਾਂ ਨੂੰ ਵੀ ਤੁਹਾਨੂੰ ਦੱਸ ਦਈਏ ਕਿ ਉਤੋਂ ਜਗਤਾਰ ਸਿੰਘ ਹਵਾਰਾ 2005 ਚੋਂ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਨੇ। ਬਲਵੰਤ ਸਿੰਘ ਰਾਜੋਆਣਾ 18 ਸਾਲਾਂ ਤੋਂ ਫਾਂਸੀ ਦੀ ਚੱਕੀ ਦੇ ਵਿੱਚ ਜਿਹੜਾ ਉਹ ਆਪਣੀ ਇੰਤਜ਼ਾਰ ਕਰ ਰਹੇ ਨੇ, ਹਾਲਾਂਕਿ ਉਹਨਾਂ ਦੀ ਜਿਹੜੀ ਹੈ ਉਹ ਉਮਰ ਕੈਦ ਦੇ ਵਿੱਚ ਜਿਹੜਾ ਉਹ ਬਦਲਾ ਗਿਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਗਤਾਰ ਸਿੰਘ ਤਾਰਾ 16 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਲਖਵਿੰਦਰ ਸਿੰਘ ਲੱਖਾ 1995 ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਅੱਜ ਇਹਨਾਂ ਸਾਰੇ ਸਿੰਘਾਂ ਦੀ, ਜਿਹੜੇ ਬੰਦੀ ਸਿੰਘ ਨੇ, ਇਹਨਾਂ ਦੀ ਰਿਹਾਈ ਦੇ ਸੰਬੰਧੀ ਅਸੀਂ ਚਰਚਾ ਕਰਾਂਗੇ ਕਿ ਆਖਰ ਇੱਕ ਨਵੀਂ ਉਮੀਦ ਜਾਗੀ। ਇਸ ਦੇ ਲਈ ਸਾਡੇ ਨਾਲ ਐਡਵੋਕੇਟ ਗੁਰਸ਼ਰਨ ਸਿੰਘ ਧਾਲੀਵਾਲ ਕੌਮੀ ਇਨਸਾਫ ਮੋਰਚੇ ਤੋਂ ਜੁੜੇ ਨੇ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਜੁੜ ਚੁੱਕੇ ਨੇ। ਸੋ ਤੁਹਾਡਾ ਦੋਵਾਂ ਦਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਗਰੇਵਾਲ ਸਾਹਿਬ ਤੁਹਾਡੇ ਤੋਂ ਆਉਨੇ ਆ, ਤੇ ਅੱਜ ਜਦੋਂ ਇੱਕ ਇਹ ਕੇਸ ਜਿਹੜਾ ਹੈ ਉਹ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਦਿੱਤਾ ਗਿਆ ਹੈ ਕਿ ਜੇਕਰ, ਹਾਲਾਂਕਿ ਉਹ ਕੇਸ ਜਿਹੜਾ ਕਤਲ ਕੇਸ ਦਾ ਹੈ, ਤਾਂ ਜੇਕਰ ਕੈਦੀ ਆਪਣੀ ਸਜ਼ਾ ਪੂਰੀ ਕਰ ਚੁੱਕਿਆ ਤੇ ਉਸ ਨੂੰ ਰਿਹਾ ਕਰ ਦੇਣਾ ਚਾਹੀਦਾ, ਤੇ ਉਤੋਂ ਇਹ ਵੀ ਕਿਹਾ ਕਿ ਜਿੰਨੇ ਵੀ ਸੂਬੇ ਜਾਂ ਫਿਰ ਯੂਟੀਜ਼ ਨੇ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ ਕਿ ਤੁਹਾਡੇ ਇੱਥੇ ਜਿੰਨੇ ਵੀ ਅਜਿਹੇ ਕੋਈ ਕੈਦੀ ਨੇ ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਬਸ਼ਰਤੇ ਕਿ ਉਹਨਾਂ ਦੇ ਖਿਲਾਫ ਕੋਈ ਹੋਰ ਕੋਈ ਕੇਸ ਨਾ ਚੱਲਦਾ ਹੋਵੇ ਜਾਂ ਕਿਸੇ ਹੋਰ ਮਾਮਲੇ ਦੇ ਵਿੱਚ ਉਹ ਲੋੜੀਂਦੇ ਨਾ ਹੋਣ, ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ ਤੁਰੰਤ। ਤਾਂ ਇਹ ਇੱਕ ਉਮੀਦ ਦੀ ਕਿਰਨ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ?
ਦੇਖੋ, ਉਮੀਦ ਤਾਂ ਕਦੇ ਮਰਦੀ ਨਹੀਂ ਤੇ ਨਾ ਹੀ ਮਾਰਨੀ ਚਾਹੀਦੀ ਆ, ਪਰ ਅਫਸੋਸ ਹੈ ਇਸ ਗੱਲ ਦਾ, ਮਨੀਸ਼ ਕੁਤਾਰਾ ਵੀ ਇਸੇ ਦੇਸ਼ ਦੇ ਅੰਦਰ ਇੱਕ ਨਾਗਰਿਕ ਦੇ ਤੌਰ ਤੇ ਆ, ਭਾਵੇਂ ਵੀ ਕਾਤਲ ਆ। ਜਿਹੜੇ ਬੰਦੀ ਸਿੰਘਾਂ ਦਾ ਜ਼ਿਕਰ ਕਰ ਰਹੇ ਆ, ਉਹ ਤਾਂ ਰਾਜਸੀ ਸੰਘਰਸ਼ ਦੇ ਯੋਧੇ ਨੇ। ਇਹਨਾਂ ਦਾ ਕੋਈ ਜਿਹਨਾਂ ਨਾਲ ਕੋਈ ਇਹਨਾਂ ਦਾ ਮਸਲਾ ਬਣਿਆ ਜਾਂ ਇਹਨਾਂ ਨੇ ਆਪਣੀ ਡਿਊਟੀ ਕੀਤੀ, ਉਹਨਾਂ ਦਾ ਨਿੱਜੀ ਮਸਲਾ ਵਿਰੋਧ ਨਹੀਂ ਸੀਗਾ। ਉਹਨਾਂ ਦਾ ਜਿਹੜਾ ਮਾਮਲਾ ਸੀ ਉਹ ਉਹਨਾਂ ਦੇ ਜ਼ੁਲਮ ਤੇ ਜ਼ਬਰ ਦੇ ਨਾਲ ਸੰਬੰਧਿਤ ਸੀ।
ਇਹੋ ਜਿਹਾ ਜ਼ੁਲਮ ਜ਼ਬਰ ਕੋਈ ਜਿਹੜਾ ਸੱਤਾ ਤੇ ਬੈਠਾ ਕਰਦਾ ਰਿਹਾ ਤੇ ਜਿਹੜੇ ਸ਼ਹੀਦ ਜੰਗਜੂ ਲੋਕ, ਯੋਧੇ ਲੋਕ, ਉਹਨਾਂ ਦਾ ਜਵਾਬ ਦਿੰਦੇ ਰਹਿੰਦੇ ਆ। ਇਹ ਉਸੇ ਕਹਾਣੀ ਦਾ ਇੱਕ ਹਿੱਸਾ ਵਾ। ਸੋ ਜਿਹੜੀ ਇਹ ਗੱਲ ਨਤੀਸ਼ ਕਟਾਰਾ ਦੇ ਬਾਰੇ ਵਿੱਚ ਜਿਸ ਤਰ੍ਹਾਂ ਦੀ ਸਖਤ ਟਿੱਪਣੀ ਜੱਜ ਸਾਹਿਬਾਨ ਨੇ ਕੀਤੀ ਆ, ਮੈਨੂੰ ਏਦਾਂ ਲੱਗਦਾ ਕਿ ਉਹ ਕਹਿ ਰਹੇ ਸੀਗੇ ਕਿ ਜਿਹੜੇ ਦਿੱਲੀ ਦੀ ਜਿਹੜੀ ਸਰਕਾਰ ਆ, ਉਸ ਦੀ ਜਿਹੜੀ ਆ SRB ਜਿਹੜੀ ਆ ਸੈਂਟੈਂਸ ਰਿਵਿਊ ਬੋਰਡ ਜਿਹੜਾ, ਉਹਦੇ ਕੋਲ ਅਧਿਕਾਰ ਹੈ। ਉਹ ਇਸ ਤਰ੍ਹਾਂ ਬੜੇ ਸਖਤ ਸ਼ਬਦਾਂ ਨਾਲ ਕਿਹਾ। ਉਹਦੇ ਕੋਲ ਕੀ ਅਧਿਕਾਰ ਹੈ ਕਿ ਉਹ ਜਿਹੜੀ ਕੋਰਟ ਦੇ ਫੈਸਲੇ ਨੂੰ ਜਿਹੜਾ ਉਹ ਲੱਦਣ, ਜਦੋਂ ਕਿ ਜਿੰਨਾ ਉਹਨੂੰ ਸਜ਼ਾ ਹੋਈ ਆ ਉਹ ਬਾਹਰ ਆਉਣਾ ਚਾਹੀਦਾ। ਤੇ ਮੈਨੂੰ ਲੱਗਦਾ ਵੀ ਸ਼ਾਇਦ ਉਹਨਾਂ ਜੱਜ ਸਾਹਿਬਾਨਾਂ ਨੂੰ ਸਿੱਖਾਂ ਦੇ ਨਾਲ ਹੋ ਰਹੇ ਦੇਸ਼ ਦੇ ਅੰਦਰ ਵਿਤਕਰੇ ਬਾਰੇ ਸ਼ਾਇਦ ਜਾਣਕਾਰੀ ਨਾ ਹੋਵੇ। ਇਹ ਚਲੋ ਇਹੀ ਇੱਕ ਮੁੱਦਾ ਐਸਾ ਆ ਗਿਆ ਨਤੀਸ਼ ਕਟਾਰਾ ਦੇ ਮੁੱਦੇ ਨੂੰ ਲੈ ਕੇ ਹੀ ਅਸੀਂ ਇਸ ਗੱਲ ਦੇ ਲਈ ਚਾਹਾਂਗੇ ਕਿ ਜੋ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਆ, ਜਿਸ ਅੰਦਾਜ਼ ਵਿੱਚ ਕੀਤੀ ਆ, ਇਹ ਅਸੀਂ ਜ਼ਰੂਰ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਮੁੱਢ ਤੋਂ ਲੈ ਕੇ ਹੁਣ ਤੱਕ ਇਹ ਲੜਾਈ ਲੜੀ ਜਾ ਰਹੀ ਆ, ਸੋ ਅਸੀਂ ਇਸ ਦੀ ਯਾਦ ਜਿਹੜੀ ਆ ਉਹਨਾਂ ਨੂੰ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਨਿੱਜੀ ਤੌਰ ਤੇ ਜਾਂ ਜਿਹੜਾ ਵੀ ਢੰਗ ਤਰੀਕਾ ਹੋਊਗਾ। ਤੇ ਇਹ ਗੱਲ ਅਸੀਂ ਹੈਰਾਨ ਆ ਵੀ ਜੇ ਸੁਪਰੀਮ ਕੋਰਟ ਦੇ ਜੱਜ ਇੰਨੀ ਸਖਤੀ ਕਰ ਸਕਦੇ ਆ ਤੇ ਫਿਰ ਸਿੱਖਾਂ ਨਾਲ ਵਿਤਕਰੇ ਦਾ ਕਾਨੂੰਨ ਜਿਹੜਾ ਵਾ ਉਹ ਕਿਉਂ ਇਸ ਲੈਵਲ ਤੇ ਖੜ ਕੇ ਸਾਡੇ ਨਾਲ ਦੁੱਗਣੀ ਦੁੱਗਣੀ ਸਜ਼ਾਵਾਂ।
ਜੀ,
ਹੁਣ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਭੁੱਲਰ ਸਾਹਿਬ, ਦਵਿੰਦਰਪਾਲ ਸਿੰਘ ਭੁੱਲਰ, ਜਿਹੜੇ ਕਿ ਇਸੇ ਹੀ ਦਿੱਲੀ ਦੀ ਜਿਹੜੀ ਸਰਕਾਰ ਸੀ ਕੇਜਰੀਵਾਲ ਹੋਣਾਂ ਦੀ, ਇਹਨਾਂ ਦੇ ਜਿਹੜੇ SR ਜਿਹੜਾ ਬੋਰਡ ਸੀਗਾ ਉਹਦੇ ਵਿੱਚ ਕਿੰਨੀ ਵਾਰੀ ਪੁੱਟ ਹੋਈ ਫਾਈਲ ਦਵਿੰਦਰਪਾਲ ਸਿੰਘ ਭੁੱਲਰ ਸਾਹਿਬ ਦੀ, ਤੇ ਉਹਨਾਂ ਨੂੰ ਉਮਰ ਕੈਦ ਹੋਈ ਆ ਤੇ 28 ਸਾਲ ਤੁਹਾਡੇ ਦੱਸਣ ਮੁਤਾਬਕ ਜਿਹੜੇ ਆ ਹੋ ਚੁੱਕੇ ਆ। ਇਹ ਕਿਹੜੇ ਇਨਸਾਫ ਦੀ ਗੱਲ ਕਰਦੇ ਆ ਅਸੀਂ, ਕਿਹੜੇ ਕਾਨੂੰਨ ਦੀ ਗੱਲ ਕਰਦੇ ਆ? ਜਦੋਂ ਕਿ ਪੰਜਾਬ ਸਰਕਾਰ ਨੇ ਵੀ ਇਹ ਗੱਲ ਕਹਿਤੀ ਸੀ, ਉਹਨਾਂ ਦੀ ਉਹੀ ਸਰਕਾਰ ਆ ਇੱਥੇ ਪੰਜਾਬ ਦੇ ਅੰਦਰ, ਉਹਨੇ ਇਹ ਗੱਲ ਕਹਿਤੀ ਸੀ ਕਿ ਸਾਨੂੰ ਇਸ ਵਿਅਕਤੀ ਤੋਂ ਜਿਹੜਾ ਕਿ ਦਿਮਾਗੀ ਤੌਰ ਦੇ ਉੱਤੇ 11 ਸਾਲ ਤੋਂ ਹਸਪੀਟਲ ਦਾਖਲ ਆ, ਮਤਲਬ ਉਹ ਤੋਂ ਕੋਈ ਖਤਰਾ ਨਹੀਂ ਹੈਗਾ ਉਹਦੇ ਚਾਲ ਚੱਲਣ ਵਾਲੀ ਜੇਲ੍ਹ ਦੇ ਅੰਦਰ ਜਾਂ ਇੱਥੇ ਤੇ ਕੋਈ ਨਹੀਂ ਸੀਗਾ।
ਜੀ,
ਪਰ ਫਿਰ ਵੀ ਇਹ ਜਿਹੜੇ ਸਿਆਸੀ ਸਮੀਕਰਨ ਨੇ ਉਹ ਸਿੱਖਾਂ ਵਾਸਤੇ ਕੁਝ ਹੋਰ ਨੇ, ਹੋ ਸਕਦਾ ਕੁਝ ਕਸ਼ਮੀਰੀਆਂ ਵਾਸਤੇ ਵੀ ਹੋਣ, ਪਰ ਜੇ ਨਤੀਸ਼ ਕਟਾਰਾ ਨੂੰ ਇੱਕ ਚੰਗਾ ਨਾਗਰਿਕ ਭਾਵੇਂ ਕਾਤਲ ਆ, ਉਹਦੇ ਬਿਹਾਫ ਤੇ ਜੇ ਸੁਪਰੀਮ ਕੋਰਟ ਦੇ ਦੋ ਜੱਜ ਸਾਹਿਬਾਨ ਇੰਨੀ ਫਿਕਰ ਕਰ ਰਹੇ ਆ, ਤੇ ਮੈਨੂੰ ਲੱਗਦਾ ਸਾਨੂੰ ਆਸ ਬੱਝੀ ਆ ਕਿ ਇਸ ਗੱਲ ਤੇ ਜਿਹੜੇ ਆ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਕੋਈ ਚਰਚਾ ਕੀਤੀ।
ਜੀ, ਜੀ ਗੁਰਸ਼ਰਨ ਸਿੰਘ ਜੀ, ਕੌਮੀ ਇਨਸਾਫ ਮੋਰਚਾ ਲਗਾਤਾਰ ਜਿਹੜੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਹਨਾਂ ਦੇ ਵੱਲੋਂ ਮੋਰਚਾ ਲਗਾਇਆ ਹੋਇਆ ਹੈ। ਸੋ 2023 ਜਨਵਰੀ ਦਾ ਇਹ ਮੋਰਚਾ ਚੱਲ ਰਿਹਾ ਹੈ। ਹਾਲਾਂਕਿ ਸਰਕਾਰਾਂ ਦੇ ਵੱਲੋਂ ਬੜੀ ਉਦਾਸੀਨਤਾ ਇਸ ਮੋਰਚੇ ਨੂੰ ਲੈ ਕੇ ਜੇ ਦਿਖਾਈ ਗਈ ਹੈ, ਕਿਸੇ ਦੇ ਵੱਲੋਂ ਵੀ ਪਹੁੰਚ ਕੇ ਜਿਹੜਾ ਇਸ ਮੋਰਚੇ ਨੂੰ ਲਗਾਉਣ ਵਾਲੇ ਆਗੂਆਂ ਨਾਲ ਨਾ ਕੋਈ ਗੱਲਬਾਤ ਕੀਤੀ ਗਈ, ਹਮੇਸ਼ਾ ਹੀ ਪਾਣੀ ਦੀਆਂ ਬੁਛਾਰਾਂ ਮਾਰ ਕੇ ਉਹਨਾਂ ਨੂੰ ਜਿਹੜਾ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਹੁਣ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜੇਕਰ ਕੋਈ ਸਜ਼ਾ ਪੂਰੀ ਕਰ ਚੁੱਕਾ ਹੈ ਤੇ ਉਸ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ, ਪਰ ਇੱਥੇ ਇੱਕ ਜਿਹੜਾ ਆਪਣਾ ਗਰੇਵਾਲ ਸਾਹਿਬ ਨੇ ਇੱਕ ਵਰਡ ਯੂਜ਼ ਕੀਤਾ, ਸਿਆਸੀ ਕੈਦੀ, ਰਾਜਸੀ ਕੈਦੀ, ਕੀ ਕਾਨੂੰਨ ਦੇ ਵਿੱਚ ਸਿਆਸੀ ਕੈਦੀ ਤੇ ਦੂਸਰੇ ਜਿਹੜੇ ਕ੍ਰਾਈਮ ਵਾਲੇ ਕੈਦੀ ਨੇ ਉਹਨਾਂ ਦੇ ਲਈ ਵੱਖ-ਵੱਖ ਮਾਪਦੰਡ ਨੇ?
ਦੇਖੋ, ਜਿਹੜਾ ਲਾਅ ਦੇ ਹਿਸਾਬ ਨਾਲ ਜੇ ਆਪਾਂ ਕਿਸੇ ਨੂੰ ਸਜ਼ਾ ਹੁੰਦੀ ਹੈ ਤੇ ਉਹ ਲਾਅ ਦੇ ਅਕੋਰਡਿੰਗ ਹੀ ਉਹਨੂੰ ਮੰਨੀ ਜਾਂਦੀ ਹੈ।
ਜੀ
ਉਹਦੇ 'ਚ ਆਪਾਂ ਸਿਆਸੀ ਔਰ ਉਸ ਨੂੰ ਡਿਫਰੈਂਸ਼ੀਏਟ ਨਹੀਂ ਹੋ ਸਕਦਾ।
ਜੀ
ਜੋ ਸਜ਼ਾ ਇਹ ਵਿਦ ਲਾਅ ਜੋ ਕੋਰਟ ਦੇ ਦਿੰਦਾ ਹੈ, ਉਸ ਹਿਸਾਬ ਨਾਲ ਉਹਨਾਂ ਨੂੰ ਭੁਗਤਣੀ ਪੈਂਦੀ ਹੈ। ਪਰ ਇੱਥੇ ਜਿਹੜੀ ਵੱਡੀ ਗੱਲ ਇਹ ਹੈ, ਜਿਹੜੇ ਕੇਸ ਦੀ ਆਪਾਂ ਰੈਫਰੈਂਸ ਦੇ ਰਹੇ ਹਾਂ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਕਲੈਰੀਫਾਈ ਕੀਤਾ ਸੀਗਾ ਕਿ ਕਿੰਨੇ ਸਾਲਾਂ ਵਾਸਤੇ ਉਹਨਾਂ ਨੂੰ ਅੰਦਰ ਰੱਖਿਆ ਜਾਵੇ। ਸੋ ਬੇਸਿਕਲੀ ਇਹ ਆਪਾਂ ਕੇਸ ਉਹਨਾਂ ਨਾਲ ਰਿਲੇਟ ਨਹੀਂ ਕਰ ਸਕਦੇ। ਪਰ ਜਿਹੜੀ ਗੱਲ ਹੈ ਕਿ ਪਿਛਲੇ ਬੰਦੀ ਸਿੰਘਾਂ ਨੂੰ ਜਿਨ੍ਹਾਂ ਨੂੰ ਰਿਹਾਈ ਦੇਣ ਦੀ ਗੱਲ ਕਰ ਰਹੇ ਹਾਂ ਆਪਾਂ, ਉਹਨਾਂ ਵਾਸਤੇ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਦਿੱਤੀ ਗਈ ਸੀਗੀ ਸਰ ਲਾਅ ਕੋਰਟ ਵੱਲੋਂ, ਹਜੇ ਤੱਕ ਪੰਜਾਬ ਸਰਕਾਰ ਔਰ ਦੂਸਰਾ ਜਿਹੜਾ ਆਪਣਾ ਚੰਡੀਗੜ੍ਹ ਗਵਰਨਮੈਂਟ ਨੇ ਇਹ ਸਪੈਸੀਫਿਕ ਹੀ ਨਹੀਂ ਕਰ ਪਾ ਰਹੇ ਕਿ ਇਹ ਕਿੰਨੇ ਸਾਲ ਵਾਸਤੇ ਇਹਨਾਂ ਨੂੰ ਸਜ਼ਾ ਦਿੱਤੀ ਗਈ ਹੈ।
ਜੀ
ਲਾਈਫ ਇੰਪ੍ਰਿਜ਼ਨਮੈਂਟ ਕੋਈ ਜਿਵੇਂ ਪਿੱਛੇ ਜੇ ਇੱਕ ਜੱਜਮੈਂਟ ਹੋਰ ਆਈ ਹੋਣੀ, ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਯੂਪੀ ਜਾਂ ਬਿਹਾਰ ਸਰਕਾਰ ਦੇ ਵੱਲੋਂ ਇੱਕ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਸੀਗੀ ਕਿ ਜਿੰਨੇ ਵੀ ਤੁਹਾਡੇ ਕੈਦੀ ਨੇ 14 ਸਾਲ ਉਹਨਾਂ ਦੇ ਲਾਈਫ ਇੰਪ੍ਰਿਜ਼ਨਮੈਂਟ ਆ ਉੱਥੇ, ਜਿਨ੍ਹਾਂ ਦੀ 14 ਸਾਲ ਦੀ ਕੈਦ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਅਸੀਂ ਕਿੰਨੀ ਵਾਰੀ ਜਿਹੜੀ ਪ੍ਰਸ਼ਾਸਨ ਨਾਲ ਮੀਟਿੰਗ ਕਰ ਚੁੱਕੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਇੱਥੋਂ ਤੱਕ ਸਾਨੂੰ ਇਹੀ ਨਹੀਂ ਦੱਸ ਪਾਉਂਦੇ ਕਿ ਸਾਡੇ ਲਾਈਫ ਇੰਪ੍ਰਿਜ਼ਨਮੈਂਟ ਕਿੰਨੇ ਸਾਲਾਂ ਦੀ ਹੈ। ਨਾ ਹੀ ਉਹ ਸਪੈਸੀਫਿਕ ਕੋਈ ਗੱਲ ਦੱਸ ਰਹੇ, ਨਾ ਹੀ ਸਪੈਸੀਫਿਕ ਉਹ ਕਲੀਅਰ ਕਰਦੇ ਆ ਕਿ ਲਾਈਫ ਇੰਪ੍ਰਿਜ਼ਨਮੈਂਟ ਕਿੰਨੇ ਸਾਲਾਂ ਵਾਸਤੇ ਪੰਜਾਬ ਦੀਆਂ ਜੇਲ੍ਹਾਂ ਵਾਸਤੇ ਇਹਨਾਂ ਨੇ ਰੱਖ ਚੁੱਕੇ ਆ, ਕੈਦੀਆਂ ਨੂੰ ਕਿੰਨੇ ਕਿੰਨੇ ਸਾਲਾਂ ਵਾਸਤੇ ਰੱਖਣੀ ਹੈ। ਦੂਸਰੀ ਗੱਲ, ਜਿਹੜੀ ਬੰਦੀ ਸਿੰਘਾਂ ਨਾਲ ਜਿਹੜਾ ਵਿਤਕਰਾ ਕਰ ਰਹੇ ਨੇ ਉਹ ਸਭ ਨੂੰ ਕਲੀਅਰ ਹੈ। ਜਿਹੜਾ ਬੰਦੀ ਸਿੰਘਾਂ ਨੇ ਜਿਨ੍ਹਾਂ ਦੇ ਕੇਸ ਅਜੇ ਤੱਕ ਖਤਮ ਹੋ ਚੁੱਕੇ ਨੇ, ਆਪਾਂ ਸਭ ਤੋਂ ਪਹਿਲਾਂ ਲੈ ਲਈਏ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ, ਜਿਨ੍ਹਾਂ ਦੇ ਬੰਦੀ ਦਿੱਲੀ ਦੇ ਵਿੱਚ ਸਾਰੇ ਕੇਸ ਆਲਰੇਡੀ ਸਾਰੇ ਖਤਮ ਹੋ ਚੁੱਕੇ ਨੇ, ਜਿੰਨੇ ਕੇਸਿਸ ਨੇ ਪੈਂਡਿੰਗ ਸੀ ਉਹ ਵੀ ਖਤਮ ਹੋ ਚੁੱਕੇ ਨੇ। ਉਸ ਤੋਂ ਇਲਾਵਾ ਉਹਨਾਂ ਨੂੰ ਹੱਲੇ ਵੀ ਦਿੱਲੀ ਦੀ ਜੇਲ੍ਹਾਂ ਵਿੱਚ ਰੱਖਿਆ ਜਾ ਰਿਹਾ ਹੈ। ਕਿਉਂ ਰੱਖਿਆ ਜਾ ਰਿਹਾ? ਕਿਉਂਕਿ ਉਹ ਸਿੱਖ ਚਿਹਰਾ ਨੇ ਔਰ ਉਹ ਚਿਹਰੇ ਆਉਣ ਦੇ ਨਾਲ ਇੱਕ ਜਿਹੜਾ ਪ੍ਰਸ਼ਾਸਨ ਹੈ ਔਰ ਦੂਜੀ ਜਿਹੜਾ ਸੱਤਾਧਾਰ ਪਾਰਟੀਆਂ ਨੇ, ਇਹਨਾਂ ਨੂੰ ਖਤਰਾ ਆਪਦੇ ਆਪ 'ਚ ਦਿਖਦਾ ਕਿ ਉਹ ਜੇ ਉਹ ਇੱਥੇ ਆਉਂਦੇ ਆ ਤੇ ਸ਼ਾਇਦ ਸਾਡੀ ਸੱਤਾ ਦੂਰ ਚਲੇ ਜਾਂਦੀ ਹੈ। ਉਹਨਾਂ ਦੇ ਸਾਰੇ ਕੇਸ ਖਤਮ ਹੋਣ ਦੇ ਬਾਵਜੂਦ ਵੀ ਸੱਤਾਧਾਰ ਪਾਰਟੀਆਂ ਇਹ ਨਹੀਂ ਚਾਹੁੰਦੀਆਂ ਕਿ ਉਹ ਵਾਪਸ ਆ ਸਕਣ। ਹਮੇਸ਼ਾ ਹੀ ਕੋਈ ਨਾ ਕੋਈ ਟਿੱਪਣੀ ਐਸੀ ਹੁੰਦੀ ਹੈ ਜਾਂ ਕੋਈ ਰਿਪੋਰਟ ਜਿਹੜੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਕੇਸ ਲੈ ਗਏ ਆ ਉਹਨਾਂ ਦੀ ਟਰਾਂਸਫਰ ਵਾਸਤੇ, ਤੁਸੀਂ ਬਲੀਵ ਨਹੀਂ ਕਰੋਗੇ ਕਿ ਉੱਥੇ ਸਰਕਾਰਾਂ ਨੇ ਇਹ ਆਪਦੀ ਜਿਹੜੀ ਐਫੀਡੇਵਿਟ ਫਾਈਲ ਕੀਤੇ ਨੇ, ਉਹਦੇ ਵਿੱਚ ਇਹ ਕਲੀਅਰਲੀ ਮੈਂਸ਼ਨ ਕੀਤਾ ਕਿ ਸਾਨੂੰ ਇਹ ਡਰ ਹੈਗਾ ਕਿ ਇਹ ਦੁਬਾਰਾ ਜੇ ਪੰਜਾਬ ਦੇ ਵਿੱਚ ਆਉਂਦੇ ਨੇ ਜਾਂ ਇਹ ਚੰਡੀਗੜ੍ਹ ਜੇਲ੍ਹ ਦੇ ਵਿੱਚ ਦੁਬਾਰਾ ਆਉਂਦੇ ਨੇ ਤਾਂ ਇਹ ਦੁਬਾਰਾ ਜੇਲ੍ਹ ਪੱਟ ਕੇ, ਦੁਬਾਰਾ ਤੋੜ ਕੇ ਜੇਲ੍ਹ ਭੱਜ ਸਕਦੇ ਨੇ। ਇਹ ਐਫੀਡੇਵਿਟ ਦੇ ਵਿੱਚ ਮੈਂਸ਼ਨ ਕੀਤਾ ਸਰਕਾਰ ਨੇ, ਪੰਜਾਬ ਸਰਕਾਰ ਨੇ ਵੀ ਔਰ ਚੰਡੀਗੜ੍ਹ ਸਰਕਾਰ ਨੇ। ਔਰ ਆਪਾਂ ਇਹਨਾਂ ਤੋਂ ਇਹ ਆਸ ਲਾ ਕੇ ਬੈਠੇ ਹਾਂ ਕਿ ਇਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨਗੇ।
ਜੀ
ਜਿਹੜੇ ਜੇਲ੍ਹ ਟ੍ਰਾਂਸਫਰ ਹੋਣ ਦੇ ਜੇਲ੍ਹ ਟ੍ਰਾਂਸਫਰ ਦੇ ਵਿੱਚ ਵੀ ਅੜਿੱਕਾ ਅੜਾ ਰਹੇ ਨੇ, ਉਹ ਆਪਾਂ ਨੂੰ ਕਿੱਥੋਂ ਇਹ ਦੇ ਸਕਣਗੇ ਕਿ ਇਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਸਕਦੇ ਆ? ਪਿੱਛੇ ਜੇ ਐਸਜੀਪੀਸੀ ਨੇ ਬੜਾ ਵਧੀਆ ਬਿਆਨ ਵੀ, ਕਈ ਵਾਰੀ ਧਾਮੀ ਸਾਹਿਬ ਨੇ ਵੀ ਬਿਆਨ ਦਿੱਤੇ ਕਿ ਬੰਦੀ ਸਿੰਘਾਂ ਦੀ ਗੱਲ ਕਰਨੀ ਚਾਹੀਦੀ, ਕਰਨੀ ਵੀ ਚਾਹੀਦੀ ਹੈ, ਕਿਉਂਕਿ ਉਹ ਸਭ ਤੋਂ ਉੱਚੀ ਆਪਾਂ ਕਹਿ ਦਈਏ ਸੰਸਥਾ ਹੈ ਜਿਹੜੀ ਬੰਦੀ ਸਿੰਘਾਂ ਦੀ ਗੱਲ ਕਰ ਰਹੀ ਹੈ। ਉਹਨਾਂ ਦੀ ਗੱਲ, ਪਰ ਇਹ ਹੈ ਕਿ ਸਰਕਾਰਾਂ ਮੰਨਣਗੀਆਂ ਤਾਂ। ਅਸੀਂ ਇਹ ਇੱਕ ਕੌੜਾ ਸੱਚ ਹੈ ਕਿ ਅਸੀਂ ਆਪਦੀ ਐਸਜੀਪੀਸੀ ਜਿਹੜੀ ਸਥਾਨ ਤੇ ਸਾਨੂੰ ਚਾਹੀਦੀ ਸੀਗੀ, ਉਹ ਸਰਕਾਰਾਂ ਤੋਂ ਉੱਤੇ ਹੋਣੀ ਚਾਹੀਦੀ ਸੀ। ਅਸੀਂ ਐਸੇ ਇੱਕ ਜੈਸੇ ਪ੍ਰੋਸੈਸ ਦੇ ਵਿੱਚ ਪੈ ਗਏ ਹਾਂ ਕਿ ਉਹਦੀ ਪਾਵਰ ਅਸੀਂ ਘਟਾ ਲਈ ਹੈ ਔਰ ਸਰਕਾਰਾਂ ਨੂੰ ਪਾਵਰ ਜ਼ਿਆਦਾ ਦੇ ਚੁੱਕੇ ਹਾਂ। ਸੋ ਉਹ ਗੱਲ।
ਠੀਕ ਹੈ, ਪਰ ਤੁਹਾਡੀ ਪੂਰੀ ਗੱਲਬਾਤ ਦੇ ਵਿੱਚੋਂ ਐਡਵੋਕੇਟ ਸਾਹਿਬ ਇੱਕ ਚੀਜ਼ ਹੈ ਕਿ ਸਰਕਾਰਾਂ ਕਿਤੇ ਨਾ ਕਿਤੇ ਜਿਹੜਾ ਨੇ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਅੜਿੱਕਾ ਨੇ, ਨਾ ਕਿ ਕਾਨੂੰਨ। ਆਪਾਂ ਇੱਥੇ ਵੀ ਚਰਚਾ ਕਰਾਂਗੇ। ਸਾਡੇ ਨਾਲ ਕੁਝ ਕਾਲਰ ਵੀ ਜੁੜ ਚੁੱਕੇ ਨੇ, ਉਹਨਾਂ ਦੀ ਵੀ ਰਾਏ ਸ਼ਾਮਲ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਮਸਲੇ ਤੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੀਪਕ ਭੱਲਾ ਪਟਿਆਲਾ ਤੋਂ ਬੋਲਦਾ ਜੀ।
ਜੀ ਦੀਪਕ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡੀਆਂ ਸਰਕਾਰਾਂ ਇੰਨੀਆਂ ਡਰੀਆਂ ਕਿਉਂ ਪਈਆਂ? ਸਾਡੀ ਸੱਤਾ ਧਿਰ ਦੀ ਜਿਹੜੀ ਸਰਕਾਰ ਹੈ, ਸਿਰਫ ਉਹੀ ਡਰੀ ਵੀ ਹੈ, ਉਹਨਾਂ ਨੂੰ ਜ਼ਿਆਦਾ ਖਤਰਾ। ਸਾਡੇ ਸੀਐਮ ਸਾਹਿਬ ਤਾਂ ਕਹਿੰਦੇ ਜੇ 15 ਅਗਸਤ ਦਾ ਝੰਡਾ ਵੀ ਚੜਾਉਣਾ ਤਾਂ ਅਸੀਂ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਚੜਾਉਣਾ, ਕਿਉਂਕਿ ਸਾਨੂੰ ਖਤਰਾ। ਵੀ ਜਿਹੜੀ ਸਰਕਾਰ ਕਹਿੰਦੀ ਸੀ ਵੀ ਸਾਨੂੰ ਕਹਿੰਦਾ ਜੇ ਖਤਰਾ ਹੋਵੇ ਤਾਂ ਮੁਰਗੀ ਖਾਨਾ ਖੋਲ ਲਓ, ਫਿਰ ਅੱਜ ਤੱਕ ਇਹਨਾਂ ਨੇ 3.5 ਸਾਲ ਦੇ ਵਿੱਚ ਬੰਦੀ ਸਿੰਘਾਂ ਫੈਸਲਾ ਕਿਉਂ ਨਹੀਂ ਇੱਕ ਵਾਰੀ ਨਹੀਂ ਇਹਨਾਂ ਨੇ ਸੱਤਾ ਦੇ ਵਿੱਚ ਆ ਕੇ ਕਿਹਾ ਵੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ? ਹਾਲਾਂਕਿ ਮੋਦੀ ਸਾਹਿਬ ਨੇ ਜਦ ਪਿਛਲੀ ਕੈਬਨਿਟ ਦੇ ਪੀਐਮ ਥੇ, ਉਹਨਾਂ ਨੇ ਕਿਹਾ ਥਾ ਵੀ ਕਹਿੰਦਾ ਭਾਈ ਰਾਜੋਆਣਾ ਸਾਹਿਬ ਦਾ ਨਾਮ ਉੱਪਰ ਆਇਆ ਥਾ ਵੀ ਕੇਜਰੀਵਾਲ ਸਾਹਿਬ ਕੀ ਸਾਈਨ ਚਾਹੀਦੇ ਆ, ਉਹਨਾਂ ਨੇ ਕਿਉਂ ਨਹੀਂ ਸਾਈਨ ਕਰੇ? ਹੁਣ ਤਾਂ ਸਰਕਾਰ ਦੇ ਵਿੱਚ ਹੈ, ਹੁਣ ਤਾਂ ਸਾਈਨ ਕਰ ਦੇਣਾ ਚਾਹੀਦਾ। ਉਸ ਟਾਈਮ ਤਾਂ ਕਹਿੰਦੇ ਸੀ ਐਲਜੀ ਐਲਜੀ ਕਰਦੇ, ਤੇ ਹੁਣ ਤਾਂ ਐਲਜੀ ਕੀ ਕੋਈ ਇਹਦੇ 'ਚ ਡਿਫੀਕਲਟੀ ਹੈ ਹੀ ਨਹੀਂ। ਹੁਣ ਤਾਂ ਪੰਜਾਬ ਦੇ ਵਿੱਚ ਨਾਲ ਕੇਸ ਪੰਜਾਬ ਵਿੱਚ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ? ਸਭ ਤੋਂ ਉੱਚੀ ਸੰਸਥਾ ਦੇ ਮੈਂਬਰ ਹੈ, ਕਿਆ ਇਹਨਾਂ ਤੋਂ ਡਰ ਲੱਗਦਾ ਵੀ ਤੇ ਹਾਈ?
ਜੀ ਦੀਪਕ ਜੀ, ਇਹ ਵੀ ਆਪਾਂ ਜਿਹੜਾ ਸਵਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਆਪਣੇ ਮਹਿਮਾਨਾਂ ਤੋਂ। ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ?
ਹੈਲੋ, ਹੈਲੋ।
ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਰਜਿੰਦਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਦੇਖੋ 28 28 30 30 ਸਾਲ ਹੋ ਗਏ ਜੀ ਆਪਣੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਪਏ ਹੈ।
ਜੀ।
ਦੇਖੋ ਐਸਜੀਪੀਸੀ ਦੇ ਪ੍ਰਧਾਨ ਨੇ 3 ਸਾਲ ਹੋ ਗਏ ਪ੍ਰਧਾਨ ਬਣਿਆ ਨੂੰ, ਉਹਨਾਂ ਨੇ ਕਿੰਨੇ ਕੋਸ਼ਿਸ਼ਾਂ ਕਰ ਲਈਆਂ, ਕਿੰਨੇ ਇਹਨਾਂ ਨੇ ਆਵਾਜ਼ਾਂ ਉਠਾਤੀਆਂ, ਉਹਨਾਂ ਦੀ ਆਵਾਜ਼ ਹਜੇ ਤੱਕ ਨਹੀਂ ਸੁਣੀ। ਦੇਖੋ ਸਰਕਾਰ ਆਈ ਹੈ ਕੇਜਰੀਵਾਲ, ਇਹ ਆਪਣੇ ਭਗਵੰਤ ਮਾਨ ਦੀ ਸਰਕਾਰ ਹੈ, ਇਹਨਾਂ ਨੇ ਇੱਕ ਦਿਨ ਵੀ ਆਵਾਜ਼ ਨਹੀਂ ਉਠਾਈ ਇਹਨਾਂ ਵਾਸਤੇ।
ਜੀ।
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਇਹਨਾਂ ਨੂੰ ਰਿਹਾ ਕੀਤਾ, ਐਸਜੀ ਨੇ ਹੁਣ ਫੈਸਲਾ ਕਰਿਆ ਬੰਦੀ ਸਿੰਘਾਂ ਬਾਰੇ, ਇਹ ਜਲਦੀ ਤੋਂ ਜਲਦੀ ਇਹਨਾਂ
ਜੀ ਜੀ, ਇਹੀ ਸਵਾਲ ਜਿਹੜਾ ਅਸੀਂ ਪੁੱਛ ਰਹੇ ਹਾਂ ਕਿ ਆਖਰ ਸਿੱਖਾਂ ਦੇ ਨਾਲ ਵਿਤਕਰਾ ਕਿਉਂ, ਇਹਨਾਂ ਨੂੰ ਰਿਹਾਈ ਕਿਉਂ ਨਹੀਂ ਦਿੱਤੀ ਜਾ ਰਹੀ? ਸੋ ਇੱਕ ਹੋਰ ਕਾਲਰ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ ਹੈਲੋ ਜੀ ਸਰ ਜੀ, ਮੈਂ ਬਹਾਦਰ ਸਿੰਘ ਬੋਲਦਾ ਮਲੋਟ ਤੋਂ ਜੀ।
ਹਾਂਜੀ ਬਹਾਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਆਪਣਾ ਚਲੋ ਮਾੜਾ ਕੰਮ ਹੈ ਜੇ ਕਿਸੇ ਨੂੰ ਮਾਰਨਾ ਕਰਨਾ ਕੁਛ ਵੀ, ਆਪਾਂ ਤੋਂ ਤੇ ਇਹ ਨਹੀਂ ਵੀ ਮਨੁੱਖ ਨੂੰ ਮਨੁੱਖ ਮਾਰੇ, ਮਾੜਾ ਕੰਮ ਹੈ ਜੀ। ਪਰ ਕਈ ਵਾਰੀ ਹੁਣ ਜਿਵੇਂ ਆਪਣਾ ਜੀ ਸੰਜੇ ਗਾਂਧੀ ਦੇ ਜਿਹੜੇ ਕਾਤਲ ਸੀ, ਉਹਨਾਂ ਨੂੰ ਵੀ ਬਰੀ ਹੋ ਗਏ, ਸਭ ਕੁਝ ਹੋ ਗਿਆ ਜੀ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਕਿੰਨਾ ਚਿਰ ਹੋ ਗਿਆ। ਜੇ ਪੈਟਰੋਲ ਮਿਲਦੀ ਵੀ ਹੈ ਤੇ 2 ਘੰਟਿਆਂ ਦੀ, ਪਿਤਾ ਦੀ ਡੈਥ ਹੋ ਗਈ, 2 ਘੰਟੇ ਵਿਚਾਰੇ ਨੂੰ ਜਗਤਾਰ ਸਿੰਘ ਲੁਹਾਰੇ ਨੂੰ 2 ਘੰਟੇ ਲੈ ਕੇ 3 ਘੰਟੇ ਲੈ ਕੇ ਆਏ ਜੀ, ਕਿਸੇ ਨਾਲ ਗੱਲ ਨਹੀਂ ਕਰੀ। ਚਲੋ ਜੀ ਆਪਦੇ ਡੈਡੀ ਦੇ ਭੋਗ ਤੇ ਆ ਗਏ, ਚਲੋ 2-4 ਘੰਟਿਆਂ ਬਾਅਦ ਉਹ ਵਾਪਸ ਹੋ ਗਏ ਜੀ।
ਜੀ ਜੀ ਬਹਾਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਕਾਲ ਕਰਕੇ ਆਪਣੀ ਜਿਹੜੀ ਹੈ ਉਹ ਰਾਏ ਸਾਂਝੀ ਕਰਨ ਦੇ ਲਈ। ਸੋ ਆਪਾਂ ਇਹ ਲਗਾਤਾਰ ਜਿਹੜੀ ਚਰਚਾ ਜਾਰੀ ਰੱਖਾਂਗੇ ਕਿ ਆਖਰ ਅੜਿੱਕਾ ਕੀ ਹੈ, ਸਰਕਾਰਾਂ ਅੜਿੱਕਾ ਨੇ ਜਾਂ ਫਿਰ ਕਾਨੂੰਨ। ਤਾਂ ਇੱਥੇ ਇਹ ਵੀ ਸਭ ਤੋਂ ਵੱਡਾ ਸਵਾਲ ਕਿ ਆਖਰ ਜੋ ਇਹ ਫੈਸਲਾ ਦਿੱਤਾ ਗਿਆ, ਹਾਲਾਂਕਿ ਦੋਵੇਂ ਆਪਸ ਦੇ ਵਿੱਚ ਕੰਪੇਅਰ ਨਹੀਂ ਕੀਤੇ ਜਾ ਸਕਦੇ, ਪਰ ਕੀ ਸਿੱਖਾਂ ਦੇ ਲਈ ਜਾਂ ਫਿਰ ਸਿੱਖ ਕੈਦੀਆਂ ਦੇ ਲਈ ਜਾਂ ਸਿੱਖ ਬੰਦੀਆਂ ਦੇ ਲਈ ਕੋਈ ਕਾਨੂੰਨ ਵੱਖਰਾ ਹੈ ਜੋ ਉਹਨਾਂ ਨੂੰ ਰਿਹਾਈ ਤੋਂ ਰੋਕ ਰਿਹਾ? ਲਗਾਤਾਰ ਚਰਚਾ ਜਾਰੀ ਰੱਖਾਂਗੇ, ਸਾਡੇ ਨਾਲ ਲਗਾਤਾਰ ਜੁੜੇ ਰਹੋ। ਫਿਲਹਾਲ ਤੇ ਵਕਤ ਛੋਟੀ ਜਿਹੀ ਬ੍ਰੇਕ ਦਾ।
कुबेर ग्रुप के प्रोडक्ट्स का डीलर व डिस्ट्रीब्यूटर बनने का अवसर, जिनके पास है एफएमसीजी का अनुभव, निवेश करने की क्षमता, मजबूत ब्रांड की पहचान, दशकों का विश्वास, व्यापार मार्केटिंग सपोर्ट। कुबेर का हाथ, विश्वास एवं सफलता का साथ।
ਮੂਰਖ, ਨਵੀਂ ਕਾਰ ਜਿੱਤਣ ਦਾ ਮੌਕਾ! ਵਾਓ, ਮੈਂ ਪਾਪਾ ਨੂੰ ਸਰਪ੍ਰਾਈਜ਼ ਦਿਆਂਗੀ। ਬਸ ਥੋੜੀ ਜਿਹੀ ਡਿਟੇਲ ਭਰਨੀ ਹੈ।
ਰੁਕ ਜਾ ਮੂਰਖ!
ਕੀ?
ਅਜਿਹੇ ਪੌਪ-ਅਪਸ ਤੋਂ ਸਾਵਧਾਨ ਰਹੋ।
ਸਕੈਮਰਸ ਨਿੱਜੀ ਵੇਰਵਿਆਂ ਦੀ ਦੁਰਵਰਤੋਂ ਕਰ ਸਕਦੇ ਹਨ। ਓ,
ਤੂੰ ਸਮਝ ਗਈ ਨਾ? ਠੰਡ ਰੱਖ।
ਪਰ ਕਾਰ ਜਿੱਤ ਜਾਂਦੇ ਤਾਂ ਪਾਪਾ ਹੋਮਵਰਕ ਨਹੀਂ ਕਰਾਂਦੇ।
RBI ਕਹਿੰਦਾ ਹੈ, ਸਮਾਰਟ ਬਣੋ।
ਕੂਲ ਰਹੋ।
ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਡੇ ਨਾਲ ਮਹਿਮਾਨ ਲਗਾਤਾਰ ਜੁੜੇ ਹੋਏ ਨੇ। ਸੋ ਸਭ ਤੋਂ ਪਹਿਲਾਂ ਗਰੇਵਾਲ ਸਾਹਿਬ ਤੁਹਾਡੇ ਤੋਂ ਕਰਾਉਨੇ ਆ। ਗਰੇਵਾਲ ਸਾਹਿਬ, ਅੜਿੱਕੇ ਦੀ ਗੱਲ ਚੱਲ ਰਹੀ ਹੈ ਇੱਥੇ, ਇਹ ਵੀ ਤੁਸੀਂ ਗੱਲ ਕੀਤੀ ਕਿ ਆਖਰ ਸਿੱਖਾਂ ਦੇ ਨਾਲ ਵਿਤਕਰਾ ਕਿਉਂ ਹੈ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਬੜੇ ਲੰਮੇ ਸਮੇਂ ਤੋਂ ਚੱਲ ਰਹੀਆਂ ਨੇ। ਅੜਿੱਕਾ ਕੀ ਹੈ ਇਹ ਵੀ ਦੱਸੋ, ਵਿਤਕਰਾ ਕਿਉਂ ਹੋ ਰਿਹਾ? ਤੁਸੀਂ ਸ਼੍ਰੋਮਣੀ ਕਮੇਟੀ ਨੇ ਇਹਦੇ ਵਿੱਚ ਕੀ ਆਬਜ਼ਰਵ ਕੀਤਾ ਕਿ ਆਖਰ ਕਿਹੜੀਆਂ ਚੀਜ਼ਾਂ ਅੜਿੱਕਾ ਨੇ, ਤਾਂ ਕੀ ਹੁਣ ਜਦੋਂ ਇਹ ਇੱਕ ਕੇਸ ਆਧਾਰ ਕੀ ਬਣ ਸਕਦਾ ਹੈ ਦੁਬਾਰਾ ਤੋਂ ਸੁਪਰੀਮ ਕੋਰਟ ਜਾ ਕੇ ਕਿ ਜਿਹੜੀ SGPC ਹੈ ਉਹ ਬੰਦੀ ਸਿੰਘਾਂ ਦੀ ਪੈਰਵਾਈ ਕਰੇ?
ਦੇਖੋ, ਬੰਦੀ ਸਿੰਘਾਂ ਦੀ ਪੈਰਵਾਈ ਤਾਂ ਸਾਡਾ ਜਿਵੇਂ ਕਹਿੰਦੇ ਨਾ ਵੀ ਪਹਿਲਾ ਮੁੱਢਲਾ ਫਰਜ਼ ਆ। ਪਹਿਲਾ ਕੋਈ ਵੀ ਬੰਦੀ ਸਿੰਘ ਆ, ਕਿਤੇ ਵੀ ਆ, ਭਾਵੇਂ ਅੰਮ੍ਰਿਤਪਾਲ ਸਿੰਘ ਆ, ਉਹਦੇ ਬਾਰੇ ਵੀ ਸਭ ਤੋਂ ਪਹਿਲਾਂ ਅਸੀਂ ਪਹੁੰਚ ਕੀਤੀ।
ਜੀ
ਜਿਹੜੇ ਹਵਾਰਾ ਸਾਹਿਬ ਦਾ ਨਾਮ ਲਿਆ, ਉਹਨਾਂ ਕੋਲ ਵੀ ਅਸੀਂ ਪਹੁੰਚ ਕੀਤੀ। ਉਹ ਉਹਨਾਂ ਦੀ ਮਨਸ਼ਾ ਵਾ ਕਿ ਉਹ ਸਾਡੀ ਸਹਾਇਤਾ ਲੈਣਾ ਚਾਹੁੰਦੇ ਆ। ਤੁਸੀਂ ਦੇਖੋ ਕਿ ਡਿਬਰੂਗੜ੍ਹ ਦੇ ਵਿੱਚ ਪਹਿਲੀ ਮੁਲਾਕਾਤ ਤੇ ਇਜਾਜ਼ਤ ਦਿਵਾਉਣ ਦਾ ਜਿਹੜਾ ਪ੍ਰਕਿਰਿਆ ਤੇ ਉਹਨਾਂ ਦੇ ਪਰਿਵਾਰ ਜਿਹੜੇ ਆ ਉਹ ਸਾਰਿਆਂ ਨੂੰ ਸ਼੍ਰੋਮਣੀ ਕਮੇਟੀ ਹੀ ਲੈ ਕੇ। ਚਲੋ, ਮਸਲਾ ਤੁਸੀਂ ਕਹਿ ਰਹੇ ਹੋ ਵੀ ਅੜਿੱਕਾ ਕੀ ਆ? ਅੜਿੱਕਾ ਤਾਂ ਮਨਸ਼ਾ ਦਾ ਕਿ ਜਿਹੜੀ ਜਦੋਂ ਸਰਕਾਰ ਦੀ ਮਨਸ਼ਾ ਨਹੀਂ ਹੈਗੀ ਸਿੱਖਾਂ ਦੇ ਲਈ, ਇੱਕ ਵਿਤਕਰਾ ਵਾ, ਸਿੱਖਾਂ ਦੇ ਨਾਲ ਸੌਦੇਬਾਜ਼ੀ ਆ, ਸਿੱਖਾਂ ਦੇ ਨਾਲ ਇਹ ਜਿਹੜਾ ਹਿਊਮਨ ਰਾਈਟਸ ਦਾ ਵੱਡਾ ਘਾਣ ਕੀਤਾ ਜਾ ਰਿਹਾ। ਤੇ ਠੀਕ ਆ ਕਿ ਮੈਂ ਇਸ ਗੱਲ ਦੇ ਵਿੱਚ ਸਾਡੇ ਮੇਰੇ ਗੁਰਸ਼ਰਨ ਸਿੰਘ ਜੀ ਮੇਰੇ ਸਤਿਕਾਰਯੋਗ ਨੇ, ਇਹਨਾਂ ਨੇ ਗੱਲ ਕਰਦਿਆਂ ਕਰਦਿਆਂ ਇੱਕ ਗੱਲ ਜਿਹੜੀ ਆ ਉਹ ਆਪਣੀ ਕੀ ਨਾ ਮੌਜੂਦਾ ਇਸ ਵਿਚਾਰ ਚਰਚਾ ਤੋਂ ਬਾਹਰ ਹੋ ਕੇ ਕੀਤੀ ਆ। ਇਹ ਕਹਿੰਦੇ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਥੱਲੇ ਰਹਿ ਗਈ ਆ ਤੇ ਸਰਕਾਰ ਉੱਪਰ ਚਲੀ ਗਈ ਆ। ਸ਼੍ਰੋਮਣੀ ਕਮੇਟੀ ਨੇ ਆਪਣੇ ਕੰਮ ਤੇ ਕਾਜ ਵਾਸਤੇ ਕਦੇ ਵੀ ਜਿਹੜੀ ਆ ਉਹ ਕਿਸੇ ਦੀ ਈਨ ਨਹੀਂ ਮੰਨੀ, ਕੋਈ ਸਮਝੌਤਾ ਨਹੀਂ ਕੀਤਾ, ਪਰ ਅਸੀਂ ਉਹੀ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਵਾਸਤੇ ਇਹ ਕੁਝ ਕੀਤਾ। ਮੈਂ ਮਾਫ ਕਰਨਗੇ, ਮੈਂ ਆਪ ਇੱਕ ਬੰਦੀ ਸਿੰਘ ਰਿਹਾ, ਮੈਨੂੰ ਪਤਾ ਜੇਲ੍ਹ ਦੇ ਵਿੱਚ ਰਹਿਣਾ ਤੇ ਜੇਲ੍ਹ ਦੇ ਵਿੱਚ ਕੀ ਹਾਲਾਤ ਨੇ, ਮੈਨੂੰ ਉਸ ਗੱਲ ਬਾਰੇ ਪੂਰਾ ਪਤਾ ਵਾ।
ਜੀ
ਪਰ ਮੈਨੂੰ ਉਹ ਦਿਨ ਵੀ ਯਾਦ ਆ ਗੁਰਸ਼ਰਨ ਸਿੰਘ ਜੀ, ਜਿਸ ਦਿਨ ਇਸੇ ਹੀ ਬੰਦੀ ਸਿੰਘ ਮੋਰਚਾ ਜਿਹੜਾ ਚੰਡੀਗੜ੍ਹ ਵਾਲਾ, ਇਸ ਦੇ ਵਿੱਚ ਧਾਮੀ ਸਾਹਿਬ ਨੂੰ ਤੁਸੀਂ ਸੱਦਿਆ ਸੀ ਤੇ ਸੱਦ ਕੇ ਉੱਥੇ ਜਲੀਲ ਕੀਤਾ ਤੇ ਇੱਟਾਂ ਰੋੜੇ ਮਾਰੇ। ਇਹਦਾ ਕਾਰਨ ਇਹ ਕਿ ਅੱਜ ਅਸੀਂ ਇਸ ਹਾਲਾਤ ਵਿੱਚ ਖੜੇ ਹਾਂ, ਅਸੀਂ ਆਪ ਹੀ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਹਾਂ।
ਜੀ ਜੀ, ਇਹ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਕਿਸੇ ਕੰਮ ਦੇ ਲਈ ਇਕੱਠੇ ਨਹੀਂ ਹੋ ਸਕਦੇ। ਆਪਸ ਦੇ ਵਿੱਚ ਸਾਡੀ ਕਹਿ ਸਕਦੇ ਹਾਂ ਕਿ ਜੋ ਪਾਟੋ ਤਾੜ ਹੈ ਉਹ ਜਾਂ ਫਿਰ ਕਹਿ ਲਓ ਏਜੰਸੀਆਂ ਜਾਂ ਫਿਰ ਸਰਕਾਰਾਂ ਉਹਦਾ ਫਾਇਦਾ ਉਹ ਚੁੱਕਦੀਆਂ ਨੇ। ਐਡਵੋਕੇਟ ਸਾਹਿਬ, ਕੀ ਹੁਣ ਜੇਕਰ ਮੌਕਾ ਮਿਲਿਆ ਹੈ, ਹੁਣ ਤਾਂ ਸੁਪਰੀਮ ਕੋਰਟ ਦਾ ਇੱਕ ਆਧਾਰ ਹੈਗਾ ਹੈ, ਕਿ ਇਸ ਆਧਾਰ ਨੂੰ ਮੰਨ ਕੇ ਕਿ ਇਕੱਠੇ ਹੋ ਕੇ ਬੰਦੀ ਸਿੰਘਾਂ ਦੇ ਲਈ ਲੜਾਈ ਲੜੀ ਜਾ ਸਕਦੀ ਹੈ?
ਹਾਂਜੀ, ਜ਼ਰੂਰ ਜੀ, ਬੰਦੀ ਸਿੰਘਾਂ ਵਾਸਤੇ ਲੜਾਈ ਲੜਨਾ ਹੀ, ਇਕੱਠੇ ਹੋ ਕੇ ਲੜਾਈ ਲੜਨ 'ਚ ਹੀ ਸਭ ਦਾ ਭਲਾ ਹੈ ਔਰ ਉਹਨਾਂ ਦੀ ਇੱਕ ਬ੍ਰਾਈਟ ਫਿਊਚਰ ਵੀ ਉਹਦਾ ਆਪਾਂ ਕਹਿ ਸਕੀਏ।
ਜੀ।
ਉਹ ਦੂਜੀ ਗੱਲ ਗਰੇਵਾਲ ਸਾਹਿਬ, ਮੈਂ ਤੁਹਾਨੂੰ, ਤੁਸੀਂ ਵੱਡੇ ਹੋ ਮੇਰੇ ਤੇ, ਸਤਿਕਾਰਯੋਗ ਹੋ, ਜੋ ਉਸ ਦਿਨ ਹੋਇਆ ਸੀਗਾ, ਆਪਾਂ ਉਹ ਪ੍ਰਧਾਨ ਸਾਹਿਬ ਨੇ, ਅਸੀਂ ਕਦੀ ਵੀ ਨਹੀਂ ਇਸ ਚੀਜ਼ ਦਾ ਸੋਚਾਂਗੇ ਕਿ ਉਹਨਾਂ ਉੱਤੇ ਕੋਈ ਹਮਲਾ ਹੋਵੇ ਜਾਂ ਉਹਨਾਂ ਦੀ ਬੇਇੱਜ਼ਤੀ ਹੋਵੇ। ਉਹਨਾਂ ਦੀ ਬੇਇੱਜ਼ਤੀ ਹੈ, ਉਹ ਇੱਕ ਪੰਥ ਦੇ ਵੱਡੇ ਸਤਿਕਾਰਯੋਗ ਇੱਕ ਸੀਟ ਤੇ ਬੈਠੇ ਹੋਏ ਨੇ, ਅਸੀਂ ਕਦੀ ਨਹੀਂ ਚਾਹਾਂਗੇ ਉਹਨਾਂ ਦੀ ਬੇਇੱਜ਼ਤੀ ਹੋਵੇ। ਉਹ ਤੁਹਾਨੂੰ ਵੀ ਪਤਾ ਹੈ ਕਿ ਉਹਨਾਂ ਨੇ ਕਿੰਨਾ ਲੋਕਾਂ ਨੇ ਸ਼ਰਾਰਤੀ ਅਨਸਰਾਂ ਨੇ ਕੀਤਾ ਸੀਗਾ। ਅਸੀਂ ਬਕਾਇਦਾ ਉਹਨਾਂ ਨੂੰ ਬਾਅਦ ਚ ਫੋਨ ਵੀ ਕੀਤੇ ਨੇ ਔਰ ਤੁਹਾਡੇ ਨਾਲ ਗੱਲ ਵੀ ਕੀਤੀ ਹੈ, ਐਸਜੀਪੀਸੀ ਨਾਲ ਵੀ ਗੱਲ ਹੋਈ ਹੈ, ਧਾਮੀ ਸਾਹਿਬ ਨਾਲ ਵੀ ਗੱਲ ਹੋਈ ਹੈ ਔਰ ਇਹ ਸਭ ਨੂੰ ਕਲੀਅਰ ਹੈ ਕਿ ਉਹ ਕਿੰਨਾ ਨੇ ਕੀਤਾ। ਆਪਾਂ ਉਸ ਮੁੱਦੇ ਤੇ ਨਾ ਆਈਏ, ਇਹ ਕਲੀਅਰ ਹੈ। ਔਰ ਅਸੀਂ ਬਾਅਦ ਚ ਰਿਕੁਐਸਟ ਵੀ ਉਹਨਾਂ ਨੂੰ ਕੀਤੀ ਹੈ ਕਿ ਦੁਬਾਰਾ ਤੁਸੀਂ ਜ਼ਰੂਰ ਆਓ ਇਸ ਮੋਰਚੇ ਵਿੱਚ, ਪਰ ਉਹ ਕੋਈ ਆਪਣੀਆਂ ਆਪਣੀਆਂ ਪਰੇਸ਼ਾਨੀਆਂ ਜਾਂ ਆਪਾਂ ਆਪਣੇ ਨਹੀਂ ਗੱਲ ਆਈ ਕਿ ਨਹੀਂ ਆਏ ਅਜੇ ਤੱਕ। ਅਸੀਂ ਦੁਬਾਰਾ ਫਿਰ ਵੀ ਰਿਕੁਐਸਟ ਕੀਤੀ ਸੀ ਉਹਨਾਂ ਨੂੰ। ਤੇ ਔਰ ਇਕੱਠੇ ਹੋਣ ਦੀ ਗੱਲ ਹੈ, ਅਸੀਂ ਹਮੇਸ਼ਾ ਹੀ ਚਾਹਾਂਗੇ ਕਿ ਉਹਨਾਂ ਨੂੰ ਇਕੱਠੇ ਹੋ ਕੇ ਇੱਕ ਯੁੱਧ ਲੜਾਈ ਲੜੀ ਜਾਵੇ ਔਰ ਤਾਂ ਕਿ ਬੰਦੀ ਸਿੰਘ ਬਾਹਰ ਆ ਸਕਣ।
ਜੀ
ਦੂਸਰੀ ਗੱਲ, ਤੁਹਾਨੂੰ ਯਾਦ ਹੋਣਾ ਕਿ ਜਦੋਂ ਇਹ ਸਰਕਾਰ ਨਹੀਂ ਬਣੀ ਸੀ, ਕਿ ਇੱਕ ਜਦੋਂ ਇਸ ਤੋਂ ਪਹਿਲਾਂ ਅਕਾਲੀ ਦਲ ਔਰ ਆਮ ਦੂਜੇ ਕਾਂਗਰਸ ਦੀ ਸਰਕਾਰਾਂ ਜਿਹੜੀਆਂ ਵਾਰੀ ਸਿਰ ਬਣ ਰਹੀਆਂ ਸੀਗੀਆਂ, ਤਾਂ ਲੋਕਾਂ ਦੇ ਵਿੱਚ ਇੱਕ ਸੀਗਾ ਕਿ ਤੀਸਰੀ ਧੜ ਆਈ ਆਵੇ, ਸਰਕਾਰ ਆਵੇ। ਔਰ ਤਾਂ ਇਹ ਵੀ ਯਾਦ ਹੋਣਾ ਹੈ ਕਿ ਜਦੋਂ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਨਹੀਂ ਬਣੇ ਸੀਗੇ, ਉਹਨਾਂ ਦੀਆਂ ਸਟੇਜਾਂ ਤੋਂ ਸਪੀਚਾਂ ਵੀ ਇਹ ਆਈਆਂ ਔਰ ਹਮੇਸ਼ਾ ਹੀ ਇਹ ਗੱਲ ਬੋਲੀ ਗਈ ਸੀਗੀ ਕਿ ਜਿੱਦਣ ਮੇਰੇ ਹੱਥ 'ਚ ਹਰਾ ਪੈਨ ਆਊਗਾ, ਮੈਂ ਸਭ ਤੋਂ ਪਹਿਲਾਂ ਇਹੀ ਪੇਪਰਾਂ ਦੇ ਉੱਤੇ ਸਾਈਨ ਕਰੂੰਗਾ ਕਿ ਬੰਦੀ ਸਿੰਘਾਂ ਨੂੰ ਬਾਹਰ ਲਿਆਂਦਾ ਜਾਵੇ। ਪਰ ਪਤਾ ਨਹੀਂ ਐਸੀ ਕਿਹੜੀ ਚੀਜ਼ ਹੈ ਕਿ ਜਿੱਦਣ ਇਹ ਉਹ ਸੀਟ ਦੇ ਉੱਤੇ ਬੈਠ ਜਾਂਦੇ ਨੇ, ਨਾ ਤਾਂ ਇਹਨਾਂ ਨੂੰ ਬੰਦੀ ਸਿੰਘ ਯਾਦ ਰਹਿੰਦੇ ਨੇ ਔਰ ਨਾ ਹੀ ਇਹ ਭਲੇ ਦੀ ਗੱਲ ਕਰਦੇ ਨੇ, ਨਾ ਹੀ ਇਹ ਗੁਰੂ ਗ੍ਰੰਥ ਸਾਹਿਬ ਦੀ।
ਜੀ। ਸੋ ਇਹ ਇੱਕ ਕਹਿ ਸਕਦੇ ਹਾਂ ਕਿ ਸਭ ਤੋਂ ਵੱਡੀ ਤਰਾਸਦੀ ਹੈ ਸਾਡੀਆਂ ਸਰਕਾਰਾਂ ਦੀ ਕਿ ਬੰਦੀ ਸਿੰਘਾਂ ਦੇ ਲਈ ਜਦੋਂ ਕੋਈ ਵੀ ਸਰਕਾਰ ਹੋਵੇ, ਉਹਨਾਂ ਦੇ ਵੱਲੋਂ ਬੰਦੀ ਸਿੰਘਾਂ ਦੀ ਜਿਹੜੀ ਹੈ ਯਾਦ ਨਹੀਂ ਆਉਂਦੀ। ਜਦੋਂ ਸੱਤਾ ਤੋਂ ਬਾਹਰ ਜਾਂਦੇ ਨੇ, ਸਾਰਿਆਂ ਨੂੰ ਬੰਦੀ ਸਿੰਘਾਂ ਦੀ ਯਾਦ ਆਉਂਦੀ ਹੈ। ਸੋ ਫਿਲਹਾਲ ਤੁਹਾਡਾ ਦੋਵਾਂ ਦਾ ਬਹੁਤ ਬਹੁਤ ਸ਼ੁਕਰੀਆ, ਗਰੇਵਾਲ ਸਾਹਿਬ ਤੇ ਧਾਲੀਵਾਲ ਸਾਹਿਬ, ਸੋ ਜੁੜਨ ਦੇ ਲਈ। ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਪ੍ਰੋਗਰਾਮ ਨੂੰ ਅੱਗੇ ਲੈ ਕੇ ਚੱਲੀਏ। ਸੋ ਇਹ ਕੁਝ ਕਾਲਰ ਸਾਡੇ ਨਾਲ ਜਿਹੜੇ ਉਹ ਜੁੜੇ ਹੋਏ ਨੇ, ਉਹਨਾਂ ਨੂੰ ਵੀ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਸੋ ਲੱਗਦਾ ਕਿ ਸੰਪਰਕ ਟੁੱਟ ਗਿਆ ਹੈ। ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਕਾਲਰਸ ਦਾ ਵੀ। ਤਾਂ ਇੱਥੇ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਹੁਣ ਇਹ ਜਿਹੜਾ ਇੱਕ ਟਿੱਪਣੀ ਦਿੱਤੀ ਹੈ ਸੁਪਰੀਮ ਕੋਰਟ ਦੇ ਵੱਲੋਂ ਕਿ ਜਿਹਨੇ ਵੀ ਸਜ਼ਾ ਜਿਹਦੀ ਪੂਰੀ ਹੋ ਗਈ ਕੈਦੀ ਦੀ, ਉਸ ਨੂੰ ਰਿਹਾ ਕੀਤਾ ਜਾਵੇ, ਕਿ ਬੰਦੀ ਸਿੰਘਾਂ ਤੇ ਵੀ ਇਹ ਜਿਹੜੀ ਟਿੱਪਣੀ ਲਾਗੂ ਹੋਵੇਗੀ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
कुबेर ग्रुप के प्रोडक्ट्स का डीलर व डिस्ट्रीब्यूटर बनने का अवसर, जिनके पास है एफएमसीजी का अनुभव, निवेश करने की क्षमता, मजबूत ब्रांड की पहचान, दशकों का विश्वास, व्यापार मार्केटिंग सपोर्ट। कुबेर का हाथ, विश्वास एवं सफलता का साथ।
आधी आबादी को पूरा अधिकार देने के अभियान में साथी और सहयोगी की भूमिका में है डबल इंजन सरकार। यशस्वी प्रधानमंत्री नरेंद्र मोदी के मार्गदर्शन एवं मुख्यमंत्री योगी आदित्यनाथ के प्रयासों ने उत्तर प्रदेश की नारी का किरदार कैसे बदला, इसका दर्पण है मिशन उन्नति। इसके अंतर्गत एक सूचकांक विकसित किया गया है, जिससे सरकारी प्रयासों से हो रहे महिला सशक्तिकरण को मापा जा सकता है। महिला आर्थिक सशक्तिकरण सूचकांक WEE index के अनुसार उत्तर प्रदेश ने पिछले 8 वर्षों में महिला श्रम बल में हर वर्ष वृद्धि दर्ज की। 2017 के बाद हुए इस बदलाव का आधार बनी चुस्त दुरुस्त कानून व्यवस्था एवं मिशन शक्ति का विजन, जिसने महिलाओं को सुरक्षित बनाया, स्वावलंबन का मार्ग भी प्रशस्त किया। व्यवसाय, तकनीक एवं अन्य क्षेत्रों में महिलाओं के कौशल विकास और प्रशिक्षण से सरकारी नौकरियों में महिलाओं की संख्या में लगातार वृद्धि हुई। विभिन्न सरकारी योजनाओं और कार्यक्रमों ने स्वयं सहायता समूहों, आसान ऋण एवं उद्यमिता को प्रोत्साहन देकर आत्मनिर्भरता के नए द्वार खोले। काम दमदार, डबल इंजन सरकार।
Daily Post, Punjab, Haryana, Himachal.
Sat Sri ਅਕਾਲ। ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇਖ ਰਹੇ ਹੋ ਤੁਸੀਂ, ਮੈਂ ਹਰਪ੍ਰੀਤ ਪੁਰੀ। ਪੰਜਾਬ ਡਾਇਰੀ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਆਖਰਕਾਰ ਪੰਜਾਬ ਦੇ ਵਿੱਚ ਪੰਜਾਬ ਨੂੰ ਬਿਹਤਰ ਬਣਾਉਣ ਦੇ ਲਈ ਕਿਹੜੇ ਕੰਮ ਕੀਤੇ ਜਾ ਰਹੇ ਨੇ ਤੇ ਕ੍ਰਮਦਰ ਅਸੀਂ ਉਹਨਾਂ ਬਾਰੇ ਗੱਲ ਕਰਦੇ ਹਾਂ। ਨਸ਼ਿਆਂ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੀਲਾ ਪੰਜਾ ਚੱਲਿਆ। ਦੋ ਨਸ਼ਾ ਤਸਕਰ ਭਰਾਵਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਐਕਸ਼ਨ ਕੀਤਾ ਗਿਆ। ਦਰਅਸਲ ਨਸ਼ਾ ਵੇਚ ਕੇ ਜੋ ਲੋਕ ਆਪਣੀ ਜਾਇਦਾਦ ਬਣਾ ਚੁੱਕੇ ਸੀ ਤੇ ਫਿਰ ਸੋਚ ਰਹੇ ਸੀ ਕਿ ਇਸ ਜਾਇਦਾਦ ਦੇ ਜ਼ਰੀਏ ਉਹ ਫਾਇਦਾ ਚੁੱਕ ਸਕਦੇ ਨੇ, ਉਹਨਾਂ ਨੂੰ ਇੱਕ ਜਵਾਬ ਦਿੱਤਾ ਜਾ ਰਿਹਾ ਹੈ ਕਿ ਨਸ਼ੇ ਦੀ ਕਮਾਈ ਕਿਸੇ ਕੰਮ ਨਹੀਂ ਆਉਣ ਵਾਲੀ। ਦੋਵਾਂ ਭਰਾਵਾਂ ਦੇ ਉੱਤੇ 14 ਕੇਸ ਦਰਜ ਕੀਤੇ ਗਏ ਨੇ। ਐਸਐਸਪੀ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਖਰਕਾਰ ਕਿਵੇਂ ਇਹ ਕਾਰਵਾਈ ਕੀਤੀ ਗਈ ਤੇ ਇਸ ਤੋਂ ਬਾਅਦ ਪਿੰਡ ਵਾਸੀਆਂ ਨੇ ਕੀ ਕੁਝ ਕਿਹਾ ਹੈ, ਦੇਖਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਪੰਜਾਬ ਸਰਕਾਰ ਪੰਜਾਬ 'ਚੋਂ ਨਸ਼ੇ ਦੇ ਖਾਤਮੇ ਨੂੰ ਲੈ ਕੇ ਪੂਰੀ ਤਰ੍ਹਾਂ ਵਚਨਬੱਧ ਹੈ। ਇਹ ਗੱਲ ਸਿਰਫ ਕਹਿਣ ਨੂੰ ਨਹੀਂ, ਬਲਕਿ ਜ਼ਮੀਨੀ ਹਕੀਕਤ 'ਚ ਦਿਖਾਈ ਵੀ ਦੇ ਰਹੀ ਹੈ। ਨਸ਼ੇ ਦੇ ਖਾਤਮੇ ਲਈ ਪੰਜਾਬ ਸਰਕਾਰ ਦੀ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਚਲਦੇ ਲਗਾਤਾਰ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰ ਰਹੀ ਪੁਲਿਸ ਨੇ ਤਾਂ ਸਾਫ਼ ਕਰ ਦਿੱਤਾ ਹੈ ਕਿ ਨਸ਼ਾ ਤਸਕਰ ਜਾਂ ਤਾਂ ਨਸ਼ਾ ਤਸਕਰੀ ਛੱਡ ਦੇਣ ਜਾਂ ਫਿਰ ਜੇਲ੍ਹ ਜਾਣ ਲਈ ਤਿਆਰ ਰਹਿਣ। ਕਰੀਬ 5 ਮਹੀਨਿਆਂ ਤੋਂ ਨਸ਼ੇ ਖਿਲਾਫ ਸ਼ੁਰੂ ਹੋਈ ਇਸ ਮੁਹਿੰਮ ਤਹਿਤ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕਰ ਸਲਾਖਾਂ ਪਿੱਛੇ ਧੱਕਿਆ ਜਾ ਰਿਹਾ ਹੈ। ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਇਸ ਮੁਹਿੰਮ ਤਹਿਤ ਪੁਲਿਸ ਨੇ ਹੁਣ ਤੱਕ ਕਈ ਵੱਡੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਹੈ ਤੇ ਨਸ਼ਿਆਂ ਖਿਲਾਫ